ਉਹ ਰੋਡ ਤੇ ਗਈ।
ਲਓ, ਜਿਹੜੇ ਬੱਚੇ ਨਹੀਂ ਨਹਾਉਂਦੇ ਉਹਨਾਂ ਦੇ ਮਿੱਟੀ ਮਾਰ ਨਾ, ਮਿੱਟੀ ਸੁੱਟ। ਦਮਨ ਨਹੀਂ, ਦਮਨ ਨਹੀਂ। ਲਓ ਜੀ, ਇੱਧਰ ਭਰਤ ਪੈ ਗਈ ਹੈ ਸਾਡੀ ਜਿਹੜੀ ਰਹਿੰਦੀ ਸੀ, ਤੇ ਹੁਣ ਇਹ ਕੱਲ ਨੂੰ ਇਹਦੀ ਸੈਟਿੰਗ ਸ਼ੂਟਿੰਗ ਕਰਨਗੇ, ਫਿਰ ਕੰਧ ਕੁੰਧ ਕੱਢਣਗੇ ਇੱਧਰੋਂ। ਫੜ ਜੋ ਫਤਿਹ, ਤੇਰੀ ਮੰਮਾ ਨੇ ਤੇਰਾ ਸਿਰ। ਆਹ ਦੇਖ ਲਓ ਸਾਡੇ ਫਤਿਹ ਦੇ ਕੰਮ। ਇਹਨੇ ਫਤਿਹ ਨੇ ਨੁਕਸਾਨ ਕਰਾਇਆ ਸਾਡੀ ਗੱਡੀ ਦਾ, ਤੇ ਅੱਜ ਸਪੈਸ਼ਲ ਸਾਨੂੰ 3000 ਰੁਪਏ ਦਾ ਫਿਰ ਖਰਚਾ ਕਰਨਾ ਪਿਆ। ਤਿੰਨ ਹਾਂ।
3000 ਦਾ ਨਹੀਂ ਹੈ। 850 ਰੁਪਏ ਦਾ ਹੈ।
ਅੱਛਾ, ਨਹੀਂ, ਤੁਸੀਂ ਤਾਂ ਕਹਿੰਦੇ 3000 ਦੇ ਮੰਗਵਾਉਣੇ ਸਾਰੇ ਹੀ।
ਸਾਰੇ ਨਹੀਂ ਮੰਗਵਾਉਣੇ, ਇੱਕ ਮੰਗਵਾਇਆ।
ਅੱਛਾ, ਇੱਕ ਹੀ ਮੰਗਵਾਇਆ। ਇਹ ਨਾ ਤੁਸੀਂ ਖੁੱਲੇਗਾ ਫਿਰ ਦੇਖ ਲਿਓ ਕਿ ਇਹ ਕੀ ਚੀਜ਼ ਹੈ। ਇਹ ਕਰਾਇਆ ਕਿ ਨਹੀਂ, ਫਤਿਹ ਨੇ ਕੰਮ ਖਰਾਬ ਕਰਾਇਆ। ਬੱਲੇ ਬੱਲੇ ਫਤਿਹ, ਇੰਨਾ ਜ਼ੋਰ।
ਖੜੀ ਹੈ।
ਕੈਂਚੀ ਨਾਲ ਪਾੜ ਲੈਂਦੇ। ਉਹ ਸਾਰਾ ਟੱਬਰ ਹੀ ਪੈ ਗਿਆ ਓਏ, ਉਹ ਸਾਰਾ ਟੱਬਰ ਹੀ ਪੈ ਗਿਆ ਓਏ। ਦੇਖਿਓ ਕੋਈ, ਉਧਰ ਪਾਪਾ ਵੀ ਵੀਡੀਓ ਬਣਾ ਰਹੇ ਨੇ ਨਾ, ਕਿਤੇ ਟੁੱਟ ਭੱਜ ਨਾ ਜਾਇਆ ਹੋਇਆ।
ਹਾਂ, ਦੇਖੋ ਅਸਲੀ ਜਾਦੂ।
ਇੱਥੇ ਖੋਲੋ ਇਹਨੂੰ।
ਜਾਦੂ ਖੋਲੋ।
ਇਹ ਟੱਬਰ ਪੈ।
ਸਾਰਾ ਟੱਬਰ ਹੀ ਪੈ ਗਿਆ। ਖੁੱਲਿਆ ਕਿਸੇ ਕੋਲ ਨਹੀਂ ਹੈਗਾ। ਉਹ ਚਾਕੂ ਲੈ ਆਓ ਵੱਡੇ, ਉਹ ਸਿਆਣਿਓ।
ਉਹ ਚਾਕੂ ਲਿਆਉਣਾ ਸੀ।
ਹੋਰ ਚੱਲ ਤੂੰ ਚਾਕੂ ਲੈ ਜਾ, ਇਹਨਾਂ ਨੂੰ ਖੁੱਲ ਜਾਣਾ।
ਚੱਲ ਚੱਲ ਚੱਲ।
ਆ ਸੀ, ਆ ਸੀ, ਆ ਸੀ।
ਇੱਕ ਪਾਸਾ ਦੇਖੋ ਨਾ ਕਿੱਥੋਂ ਓਪਨ ਹੋਣ ਵਾਲਾ ਹੈ।
ਆ ਦੇਖੋ।
ਕਿੱਥੋਂ ਹੋਊਗਾ?
ਆ ਲੈ, ਓਪਨ ਹੋ ਗਿਆ, ਤੂੰ ਚਾਕੂ ਲਾ, ਉਹਦਾ ਰਹਿ ਗਿਆ ਪਰ ਨਹੀਂ।
ਵਾਓ, ਲਓ।
ਆ ਸੀ।
ਟੁੱਟ ਨਾ ਜਾਵੇ।
ਖੜਦੀ ਨਹੀਂ ਪਈ, ਖੁੱਲੀ ਜਾਂਦੀ।
ਓਹੋ, ਇਹਨੂੰ ਖੋਲਣ ਦਾ ਪਤਾ।
ਇਹਨੂੰ ਖੋਲ, ਆ ਕਰ।
ਓਪਨ ਕਰੋ।
ਓਪਨ ਕਰੋ।
अभी आएगा ना काम।
ਬਈ ਮੈਂ ਖੋਲੂੰ, ਬਈ ਮੈਂ ਖੋਲੂੰ।
ਲਓ ਜੀ, ਆ ਜਿਹੜਾ ਨਾ, ਕੀ ਕਹਿੰਦੇ ਇਹਨੂੰ, wheel?
Wheel cup.
Wheel cup. ਇਹਨਾਂ ਨੇ ਜਦੋਂ ਬਾਰਿਸ਼ਾਂ ਹੋ ਰਹੀਆਂ ਸੀ ਨਾ, ਇੱਕ ਜਗ੍ਹਾ ਬਹੁਤ ਪਾਣੀ ਖੜਿਆ ਤੇ ਫਤਿਹ ਕਹਿੰਦਾ, "ਪਾਪਾ, ਗੱਡੀ ਤੇਜ਼ ਕਰੋ, ਤੇਜ਼ ਕਰੋ।"
ਦੀ ਗੱਲ ਨਹੀਂ ਹੈਗੀ ਇਹ।
ਹਾਂ।
ਇਹ ਅਸੀਂ ਆ ਰਹੇ ਸੀਗੇ ਸੰਗਰੂਰ ਤੋਂ ਸੁਨਾਮ।
ਅੱਛਾ, ਉੱਥੇ ਰਾਹ 'ਚ ਡਿੱਗ ਕੇ ਆਏ ਹੋ, ਉਹੀ ਪਾਣੀ 'ਚ ਡਿੱਗਿਆ।
ਫੜ ਦੇ ਪੁੱਤਰ, ਆਰਾਮ ਨਾਲ ਆ, ਦੇਖ ਕਿੱਦਾਂ ਖੋਲ੍ਹਿਆ। ਚੱਲ। ਬੜਾ ਉਹਨੂੰ ਕਰੋ, ਉਹਨੂੰ ਇਕੱਠਾ ਨਾ ਕਰੋ।
ਲਓ ਫਤਿਹ, ਦਿਖਾਓ।
ਯੈਸ, ਇਹ ਮੇਰਾ ਹੈ।
ਲਓ ਜੀ।
ਕੋਈ ਬ੍ਰੋਕਨ ਤਾਂ ਨਹੀਂ ਹੈ ਕਿਸੇ ਪਾਸੇ?
ਨਹੀਂ, ਨਹੀਂ, ਕੋਈ ਵੈਸੇ
ਆ ਬਰੋਕਨ ਆ ਕੇ ਲਾਈਏ।
ਲਾ ਦੋ, ਇੱਕ ਚਮਕੂਗਾ ਤੇ ਇੱਕ ਪੁਰਾਣਾ ਹੋਊਗਾ। ਲਓ ਜੀ, ਨਾਲ ਦੀ ਨਾਲ ਗੱਡੀ ਤੇ ਲਾਣ ਵੀ ਲੱਗ ਪਏ ਕਿ ਹੁਣੇ ਹੀ ਲਾ ਦਈਏ। ਅਗਲੇ ਟਾਇਰ ਦਾ ਨਿਕਲਿਆ ਹੋਇਆ ਸੀ। ਚਲ ਆ ਜਾਓ, ਮੈਂ ਬੁਟੀਕ 'ਚ ਆਂ।
ਲਓ ਜੀ, ਉਧਰੋਂ ਪਾਰਸਲ ਖੋਲ ਕੇ ਆਪਾਂ ਗੱਡੀ 'ਚ ਫਿੱਟ ਕਰਕੇ ਉਹ ਜਿਹੜਾ ਕੱਪ ਵੀਲ ਸੀਗਾ ਤੇ ਆਪਾਂ ਦੇਖੋ ਨਾਲ ਦੀ ਨਾਲ ਬੁਟੀਕ 'ਚ ਆ ਗਏ।
ਪਾਰਸਲ ਖੋਲ ਕੇ ਗੱਡੀ 'ਚ ਫਿੱਟ, ਪਾਰਸਲ ਕੀ ਖੋਲ ਕੇ?
ਕੱਪ ਵੀਲ ਨਹੀਂ ਆਇਆ?
ਅੱਛਾ, ਉਹ ਪਾਰਸਲ ਠੀਕ ਹੈ। ਤੇ ਮੈਨੂੰ ਐਂ ਦੱਸੋ, ਉਹ ਪਾਰਸਲ ਬਾਰੇ ਪਤਾ ਕੀਤਾ?
ਕਿਹੜੇ ਪਾਰਸਲ ਬਾਰੇ?
ਕੈਨੇਡਾ ਬਾਰੇ, ਉਹ ਜਿਹੜਾ।
ਕੈਨੇਡਾ ਬਾਰੇ? ਓਹੋ, ਉਹ ਤਾਂ ਫਿਰ ਐਡਰੈਸ ਦਿਓ ਨਾ ਨਵਾਂ।
ਐਡਰੈਸ ਉਸੇ ਤੇ ਹੀ ਕਰਵਾਉਣਾ ਹੈ।
ਤੇ ਉਹ 'ਚ ਨੰਬਰ ਤਾਂ ਬੰਦ ਪਿਆ ਉਹਨਾਂ ਦਾ।
ਨੰਬਰ ਦਿੱਤਾ ਸਵੇਰੇ, ਮੈਂ ਤੁਹਾਨੂੰ ਦੱਸਿਆ ਨਹੀਂ?
ਓਹੋ।
ਹਾਏ ਹਾਏ।
ਤੂੰ ਕਹਿੰਦਾ ਸ਼ਾਮ ਨੂੰ
ਹੁਣ ਇੰਡੀਆ ਆਏ ਹੋਏ, ਉਹਨਾਂ ਨੇ ਤੁਰ ਜਾਣਾ ਵਿਚਾਰਿਆਂ ਨੇ। ਸਵੇਰੇ ਤੁਹਾਨੂੰ ਸਾਰਾ ਦੱਸਿਆ ਯਾਰ, ਤੁਸੀਂ ਭੁੱਲ ਜਾਂਦੇ ਹੋ।
ਮੈਂ ਤਾਂ ਹੀ ਕਹਾਂ ਕੋਈ ਟੌਪਿਕ ਛੇੜਿਆ ਨਹੀਂ ਇਸ ਚੀਜ਼ ਬਾਰੇ ਕਿ ਹਾਂ ਕੀ ਕੀਤਾ ਜਾਂ ਕੀ ਨਹੀਂ ਕੀਤਾ ਨਾ। ਚਲੋ ਜੀ, ਇਹ ਆਪਣਾ ਕੋਰੀਅਰ ਜਾ ਰਿਹਾ USA ਤੇ ਆਪਾਂ ਇੱਧਰ ਨਾ USA ਨੂੰ ਜਾ ਰਿਹਾ, ਜਰਮਨ ਜਾ ਰਿਹਾ ਹੈ ਆਪਣਾ ਕੋਰੀਅਰ।
ਜਰਮਨ।
ਤੇ ਆਪਾਂ ਸਵੇਰੇ ਕੋਰੀਅਰ ਕਰਵਾਉਣਾ ਤੇ ਸਵੇਰੇ ਮੇਰੇ ਕੋਲ ਟਾਈਮ ਘੱਟ ਹੁੰਦਾ, ਤੁਹਾਨੂੰ ਪਤਾ ਕਿ ਮੈਂ ਸਾਰੀ ਬੱਚਿਆਂ ਦੀ ਕਰਨੀ ਹੁੰਦੀ ਤਿਆਰੀ, ਮੈਂ ਇਕੱਲੀ ਟਿਫਨ ਬਣਾਉਣਾ ਹੁੰਦਾ, ਸਾਰੇ ਕੰਮ ਮੈਨੂੰ ਇਕੱਲੀ ਨੂੰ ਕਰਨੇ ਪੈ ਰਹੇ। ਤੁਹਾਨੂੰ ਪਤਾ ਗਗਨ ਵੀ ਗਈ ਹੋਈ ਹੈ, ਵਲੌਗ 'ਚ ਦੱਸਿਆ ਹੋਣਾ।
ਹਾਂ ਮੰਮਾ।
ਕੀ ਕਰਨਾ ਜੁਐਲਰੀ ਇਹ 'ਚ ਕਿੰਨੀ ਕੁ ਪੈਕ ਹੋਊਗੀ?
ਇਹਦੇ ਵਿੱਚ ਕਰ ਲੈ ਇੱਕ ਚ।
ਅੱਛਾ, ਇਹ ਤੂੰ ਸਪੈਸ਼ਲ ਇਹੀ ਲੈ ਕੇ ਆਇਆ ਸਾਡੇ ਕੋਲ।
ਚੰਗਾ ਯਾਰ, ਫੇਰ ਹੀ ਮੰਨ ਲੈਨੇ ਆ।
ਅੱਜ ਇਹਦੀ ਮੰਮਾ ਗਾਇਬ ਆ ਤੇ ਇਹ ਅੱਜ ਸਾਡੇ ਸਿਰ ਤੇ ਐਸ਼ ਕਰ ਰਿਹਾ।
ਗੈਬ ਨੂੰ ਗੁੰਮ ਹੋ ਗਏ ਉਹ।
ਐਸ਼ ਗੈਸ ਪੂਰੀ ਪਰਸੈਂਟ।
ਅੱਜ ਇਹ ਸਾਡੇ ਸਿਰ ਐਸ਼ ਕਰ ਰਿਹਾ, ਐਸ਼। ਗੈਸ ਪੂਰੀ ਪਰਸੈਂਟ ਹੈ,
ਗੈਸ
ਚਲੋ ਜੀ,
50%,
20%।
ਕੋਰੀਅਰ ਜਾਣਾ ਆਪਣਾ ਜਰਮਨੀ। ਕੁਛ ਤਾਂ ਬਣੇ ਨੇ ਔਰਗੰਜਾ ਦੇ ਸੂਟ ਅਮਨ ਨਾਲ ਦੇ, ਤੇ ਕੁਛ ਆਪਾਂ ਨੇ ਹੈਂਡ ਵਰਕ ਦਾ ਸੂਟ ਭੇਜਿਆ ਆਪਾਂ ਨੇ, ਤੇ ਤੁਸੀਂ ਵੀਡੀਓ ਚ ਅਮਨ ਦੀ ਚ ਦੇਖ ਹੀ ਲਿਆ ਹੋਣਾ ਇਹ।
20% ਗੈਸ। ਤੇ ਇਸ ਟਾਈਮ 8:15 ਹੋਏ ਨੇ ਤੇ ਅਸੀਂ ਨਾਲ ਨਾਲ ਪੈਕਿੰਗ ਕਰਦੇ ਪਏ ਹਾਂ ਤੇ ਇਸ ਤੋਂ ਬਾਅਦ ਸ਼ਾਇਦ ਹੋ ਸਕਦਾ ਅਸੀਂ ਸੁਨਾਮ ਨੂੰ ਨਿਕਲੀਏ।
ਸੁਨਾਮ ਜਾਣਾ ਹੈ, ਨਿਕਲੀਏ ਕਿ ਜਾਣਾ ਹੈ, ਕਿਉਂਕਿ ਟਾਈਮ ਹੈ ਨਹੀਂ, ਸਵੇਰੇ ਅਵਤਾਰ ਨੇ ਆਫਿਸ ਜਾਣਾ।
ਹਾਂ,
ਤੇ ਹੁਣ ਜਿਹੜਾ ਕੋਰੀਅਰ ਹੈ ਆਪਾਂ ਨਾ ਜੋ ਵੀ ਸਾਰੀ ਤਿਆਰੀ ਇਹਦੀ ਕਰਕੇ ਤੇ ਫਿਰ ਆਪਾਂ ਨੇ ਸੁਨਾਮ ਜਾਣਾ, ਠੀਕ ਹੈ। ਸੁਨਾਮ ਦੇ ਕੰਮ ਬਹੁਤ ਨੇ ਆਪਣੇ, ਗਲਤ ਹੋ ਗਿਆ ਇਹ।
ਔਰਗੈਂਜ਼ਾ ਦਾ ਦੁਪੱਟਾ ਹੈ ਇਹ।
ਔਰਗੈਂਜਾ ਦਾ ਦੁਪੱਟਾ ਜਿਹੜਾ ਨਾ ਇਹ ਬੜਾ ਔਖਾ ਕਰਦਾ, ਪਰ ਲੱਗਦਾ ਬਹੁਤ ਸੋਹਣਾ, ਔਖਾ ਜ਼ਰੂਰ ਕਰਦਾ, ਪਰ ਸੋਹਣਾ।
ਪੈਕਿੰਗ ਕਰਨ ਲੱਗੇ ਔਖਾ ਲੱਗਦਾ, ਤੈਅ ਲਾਉਣ ਲੱਗੇ ਔਖਾ ਲੱਗਦਾ।
ਲੈਣ ਲੱਗਿਆ ਵੀ ਔਖਾ ਕਰਦਾ ਕਈ ਵਾਰੀ। ਅੱਜ ਕਾਰਡ ਦਿਓ, ਕਾਰਡ ਕਿੱਥੇ ਨੇ? ਚੱਲ ਵੈਸੇ ਦੀਦੀ ਕੋਲ ਹੀ ਜਾਣੇ, ਜਸਵੀਰ ਦੀਦੀ ਕੋਲ ਜਾਣੇ ਨੇ। ਇੱਕ ਕਾਰਡ ਪਾਤਾ ਆਪਾਂ ਨੇ, ਜਸਵੀਰ ਦੀਦੀ ਨੂੰ ਤਾਂ ਪਤਾ। ਜਿੱਥੇ ਤੁਸੀਂ ਦੇਖਿਆ ਕਿ ਅਮਨ ਹੋਰੀ ਗਏ ਹੋਏ ਨੇ ਜਰਮਨੀ, ਉੱਥੇ ਇਹ ਕੋਰੀਅਰ ਜਾਣੇ, ਉਹ ਦੀਦੀ ਦੇ ਘਰੇ ਜਾਣੇ ਨੇ ਕੋਰੀਅਰ।
ਕਈ ਕਹਿਣਗੇ ਵੀ ਤੁਸੀਂ ਨਾਲ ਹੀ ਭੇਜ ਦਿੰਦੇ।
ਨਾਲ ਲੈ ਗਏ ਸੀ, ਉਹਨਾਂ ਦੇ ਕਾਫੀ ਸੂਟ ਸੀ, ਮੈਨੂੰ ਲੱਗਦਾ 8-10 ਤਾਂ ਸੂਟ ਉਹ ਲੈ ਗਏ ਨੇ ਨਾਲ, ਤੇ ਕੁਛ ਫਿਰ weight ਜ਼ਿਆਦਾ ਹੋ ਗਿਆ, ਕੁਛ ਉਹਨਾਂ ਨੇ ਜੁਐਲਰੀ ਮੰਗਾਈ ਸੀ।
ਅੱਛਾ,
ਤੇ ਆਪਾਂ ਆਹ ਦੇਖੋ ਉਹਨਾਂ ਦਾ ਨਾਮ ਲਿਖਿਆ ਹੋਇਆ ਜਸਵੀਰ ਜਰਮਨੀ ਦੀਦੀ। ਤੇ ਇਹ ਜੁਐਲਰੀ ਜਿਹੜੀ ਹੈ ਫਿਰ ਉਹਨਾਂ ਦੇ weight ਵੀ ਜ਼ਿਆਦਾ ਹੋ ਗਿਆ, ਫਿਰ ਅਸੀਂ ਸਮਾਨ ਭੇਜਿਆ ਨਹੀਂ, ਇਹ ਹੁਣ ਕੋਰੀਅਰ ਜਾਏਗਾ, ਠੀਕ ਹੈ। ਇਹਨਾਂ ਦੇ ਵੀ ਟੈਗ ਟੂਗ ਸਾਰੇ ਲਾ ਦਿਓ ਜਿਹੜੇ ਵਿੱਚ ਕੁਛ ਆ, ਕਿਉਂਕਿ ਪੈਕਿੰਗ ਹੁੰਦੀ ਹੈ ਫਿਰ। ਇੱਕ ਆਹ ਸੂਟ ਜੀ ਆਪਣਾ ਗਲਾਸ ਔਰਗੈਂਜ਼ਾ ਦਾ, ਇਹ ਵੀ ਜਾਣਾ ਦੀਦੀ ਦਾ, ਇਹ ਤਾਂ ਸਟਿਚ ਹੋਇਆ। ਜਿਹੜੇ ਦੀਦੀ ਦਾ ਫੰਕਸ਼ਨ ਨੇ ਦੀਦੀ ਨੇ ਪਾਣੇ ਸੀ ਨਾ ਸੂਟ, ਉਹਨਾਂ ਤੁਸੀਂ ਦੇਖੇ ਹੋਣੇ ਅਮਨ ਦੇ ਵਲੌਗ ਬਰਥਡੇ ਵਾਲੇ, ਤੇ ਉਹ ਸੂਟ ਆਪਾਂ ਨੇ ਭੇਜਤੇ ਹਨ, ਸਿਰਫ ਆਪਣੇ ਕੋਲ ਇਹ ਰਹਿ ਗਏ ਸੀ ਦੂਸਰੇ। ਤੇ ਇਹ ਵੀ ਮੈਨੂੰ ਉਦਣ ਦਾ ਨਾ ਮਤਲਬ ਕੰਮ ਹੀ ਬੜਾ ਜ਼ਿਆਦਾ ਸੀ, ਤੇ ਇਸ ਕਰਕੇ ਹੁਣ ਮੈਂ ਸਵੇਰੇ ਕਰਵਾਉਣ ਲੱਗੀ। ਉਹਨਾਂ ਦੀ ਮੈਨੂੰ ਹੁਣੇ ਹੀ ਕਾਲ ਆਈ, ਕਹਿੰਦੇ ਸਵੇਰੇ ਕਰਵਾ ਦਿਓ, ਥੋੜ੍ਹੇ ਦਿਨ ਰਹਿ ਗਏ ਨੇ, ਕਿਉਂਕਿ ਉਹਨਾਂ ਨੇ ਹੋਰ ਕਿਤੇ ਜਾਣਾ ਫੰਕਸ਼ਨ ਤੇ।
ਗੁੱਡ ਮਾਰਨਿੰਗ ਜੀ ਸਾਰਿਆਂ ਨੂੰ। I hope ਤੁਸੀਂ ਸਾਰੇ ਵਧੀਆ ਹੋਵੋਗੇ ਤੇ ਅਸੀਂ ਠੀਕ ਠਾਕ ਹਾਂ ਜੀ। ਟਾਈਮ ਹੈ ਮਾਰਨਿੰਗ ਦੇ 7 ਵੱਜ ਚੁੱਕੇ ਨੇ ਤੇ ਸਾਡੇ ਬੱਚੇ ਅੱਜ ਕੱਲ੍ਹ 7 ਵਜੇ ਪ੍ਰੋਪਰ ਰੈਡੀ ਹੁੰਦੇ ਨੇ, ਐ ਨਹੀਂ ਹੈਗਾ।
ਉਹ ਜਦੋਂ ਮੁੰਡੇ ਬੋਲ ਤੋਂ ਮੁੜਦੇ ਨੇ, ਇੱਦਾਂ ਮੁੜਦੇ ਨੇ ਨਾ, ਪਹਿਲਾਂ ਤਾਂ ਐ ਪਹਿਲਾਂ ਚੜ੍ਹਦੇ ਨੇ, ਐ ਕਰਕੇ ਅੱਗੇ ਮੁੜ ਲੈਂਦੇ ਨੇ।
ਬਸ ਇਹਨੇ ਜਦੋਂ ਵੀ ਸਕੂਲ ਦੀ ਡਰੈਸ ਪਾ ਲੈਣੀ, ਇਹਨੇ ਨਾਲ ਦੀ ਨਾਲ ਸਾਈਕਲ ਤੇ ਚੜ੍ਹ ਜਾਣਾ। ਆਹ ਦੇਖੋ, ਆਹ ਦੇਖੋ ਇਹਦੇ ਕੰਮ।
ਸਕੂਲ ਦੀ ਡਰੈਸ ਫੇਰ ਗੰਦੀ ਕਰ ਲਈ ਮੰਮੀ ਨੇ।
ਫਤਿਹ, ਉਹ ਨਾ ਸੋਫੇ ਨੂੰ ਨਾ ਲੱਗੇ, ਪਹਿਲਾਂ ਵੀ ਤੁਸੀਂ ਪਾੜਤਾ।
ਲੱਗਦਾ ਕਿ ਨਵਾਂ ਸਾਈਕਲ ਹੈ ਇਹ, ਉਹਦਾ ਹੈਂਡਲ ਟੁੱਟਿਆ ਪਿਆ, ਬ੍ਰੇਕਾਂ ਫੇਲ ਹੋ ਰੱਖੀਆਂ ਨੇ।
ਹਾਂ, ਟੁੱਟਿਆ ਪਿਆ। ਚਲੋ ਜੀ, ਬੱਚੇ ਸਾਡੇ ਰੈਡੀ ਨੇ ਸਕੂਲ ਜਾਣ ਨੂੰ। ਆਪਾਂ ਨੇ ਸਾਰਾ ਕੁਝ ਇਹਨਾਂ ਨੂੰ ਰੈਡੀ ਕਰਤਾ, ਦੁੱਧ ਦੱਧ ਇਹਨਾਂ ਨੇ ਪੀ ਲਿਆ। ਉਹ ਮਾੜਾ ਜਿਹਾ ਉਬਾਲਾ ਆ ਲੈਣ ਦੋ, ਖੰਡ ਪਾਈ ਮੈਂ। ਤੇ ਆਪਾਂ ਨੇ ਚਾਹ ਪੀਣੀ ਹੈ, ਪਹਿਲਾਂ ਇਹਨਾਂ ਨੂੰ ਚੜਾ ਦਈਏ ਤੇ ਇਹਨਾਂ ਨੇ ਜਾਣਾ ਸਕੂਲ। ਤੇ ਫਤਿਹ ਦੇਖੋ ਸਾਈਕਲ ਕਿੱਧਰ ਗਿਆ। ਤੇ ਪਰਨੀਤ ਤੁਹਾਨੂੰ ਪਤਾ ਕਿ ਸਭ ਤੋਂ ਕਿ ਸਵੇਰੇ 6 ਵਜੇ ਉਹ ਚਲਾ ਜਾਂਦਾ, ਉਹਦੀ ਟਿਊਸ਼ਨ ਹੁੰਦੀ ਸਵੇਰੇ ਸਵੇਰੇ, ਉਹ 6 ਵਜੇ ਚਲਾ ਜਾਂਦਾ।
ਕਿੰਨੇ ਵੱਜ ਗਏ ਨੇ?
7।
ਪੂਰੇ 7 ਹਜੇ 30 ਮਿੰਟ ਪਏ ਨੇ।
ਹਾਂ, ਪੂਰੇ 7। ਹਾਂ, ਬੈਗ ਲਾ ਦਿਓ, ਆਰਾਮ ਨਾਲ ਬੈਠੋ ਆਰਾਮ ਨਾਲ। ਤੇ ਇੱਧਰ ਬੱਸ ਸਾਹਿਬ ਦੀ ਡਿਊਟੀ ਲਾਈ ਹੈ ਅਸੀਂ ਰਸੋਈ 'ਚ। ਮੈਂ ਕਿਹਾ ਕਿ ਤੁਸੀਂ ਚਾਹ, ਮੈਂ ਮਿੱਠਾ ਪਾਣਾ ਭੁੱਲ ਗਈ ਹਾਂ, ਕਿ ਤੁਸੀਂ ਚਾਹ ਦੇ ਉਬਾਲੇ ਦਵਾਓ। ਉਬਾਲੇ ਦਵਾਤੇ, ਮੈਂ ਥੋੜ੍ਹਾ ਦੁੱਧ ਵੀ ਪਾਇਆ ਸੀ।
ਦੋ ਆਤੇ ਹੋ।
ਡਰਾਇੰਗ ਰੂਮ 'ਚ ਹੀ ਲਾਇਓ, ਗਲਾਸ ਹੈਗੇ ਨੇ। ਤੇ ਆਪਾਂ ਇੰਨੀ ਮਿਸਤਰੀ ਵੀ ਆਉਣ ਵਾਲੇ, ਤੁਹਾਡੇ ਮਿਸਤਰੀਆਂ ਨੇ ਵੀ ਟਾਈਮ ਦਿੱਤਾ ਸੀ ਨਾ, ਤੇ ਮੈਂ ਕਿਹਾ ਚਲੋ ਮਿਸਤਰੀਆਂ ਵਾਸਤੇ ਵੀ ਨਾਲ ਹੀ ਬਣਾ ਲੈਂਦੀ ਹਾਂ।
ਚਾਹ ਇੰਨੀ ਕਿਹਦੇ ਵਾਸਤੇ ਬਣਾਈ ਹੈ?
ਆਹ ਸੀ ਮੇਰੇ ਕੋਲ, ਲਿਆਓ ਚੱਕ ਕੇ, ਜੱਗ ਲਿਆਓ, ਜੱਗ ਲਿਆ।
ਓਕੇ ਓਕੇ, ਚਲੋ ਚਲਤੇ हैं।
ਤੇ ਉਹਦਾ ਲੱਗਾ ਪਿਆ ਸਾਈਕਲ ਚਲਾਉਣ। ਗਲਾਸ ਪਏ ਨੇ, ਆਹ ਦੇਖੋ ਦੋ ਆਪਣੇ, ਨਾਲ ਖਾਵਾਂਗੇ ਰਸ। ਉਧਰ ਨੇ ਘਰ ਨਾ ਆਹ ਦੋ ਕੁਰਸੀਆਂ ਪਹੁੰਚਾਓ, ਉਧਰ ਜਾ ਕੇ ਬਹਿਣਾ ਪੈਂਦਾ ਤਾਂ ਹੈ ਨਹੀਂ ਬੈਠਣ ਨੂੰ।
ਚਲੋ ਫਿਰ ਗਲਾਸ।
ਨਹੀਂ, ਸੁੱਚੇ ਨੇ ਇਹ, ਮਿੱਠਾ ਨਹੀਂ ਪਾਇਆ ਤੇ ਮੈਂ ਦੁਬਾਰਾ ਕੱਢੇ ਹੁਣ। ਆਹ ਦੇਖੋ, ਵਾਹ, ਅੱਜ ਤੁਸੀਂ ਬੋਲੇ ਨਹੀਂ ਇੱਧਰ ਸਾਰਿਆਂ ਨਾਲ, ਕੀ ਚੱਕਰ ਆ?
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਚਾਹ ਪਾ ਰਿਹਾ ਸੀ ਤੇ ਇਹ ਡੁੱਲ ਗਈ ਤੇ ਬਹੁਤ ਵੱਡਾ ਨੁਕਸਾਨ ਹੋ ਗਿਆ।
ਉਲਝ ਗਿਆ। ਕੋਈ ਨਾ, ਛੱਡ ਦੋ, ਛੱਡ ਦੋ। ਹਾਂ ਲੈ,
ਕੀ ਕਰਾਂ ਇਹਦਾ?
ਇਹਨਾਂ 'ਚ ਪੀ ਲਓ, ਹੁਣ ਮੈਂ ਸਾਫ਼ ਕਰ ਦੇਣੀ ਆ ਟੇਬਲ। ਫੜੋ, ਪਾਓ। ਉਈਂ ਇਹਨੂੰ।
ਮੈਂ ਨਾਲ ਲਾ ਕੇ ਐਦਾਂ ਪਾਉਂਗਾ ਯਾਰ।
ਪਤਾ ਨਹੀਂ ਕਿਵੇਂ ਡੋਲਤੀ, ਮੈਨੂੰ ਸਮਝ ਨਹੀਂ ਲੱਗਦੀ।
ਮੈਂ ਥੋੜਾ ਕੈਜੂਅਲ ਜਿਹਾ ਹੋ ਗਿਆ ਸੀ,
ਉਹ ਜਿਵੇਂ ਛੋਟਾ ਬੱਚਾ ਨਹੀਂ ਹੁੰਦਾ ਜਿਵੇਂ,
ਮੈਂ ਕਿਹਾ ਫੈਂਟਾ ਮਾਰ ਦੇ ਉੱਪਰ ਦੀ ਹੋ ਕੇ ਨਾ।
ਫੈਂਟਾ ਵੱਜ ਗਈ।
ਇਹ ਆ ਦੇਖ, ਧਾਰ ਜੀ ਬਣ ਗਿਆ।
ਬਸ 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 ਬਸ, ਓਕੇ, ਬਸ ਬਾਕੀ ਰੱਖ ਦੋ, ਕੌਲੀ ਉੱਤੇ ਦੇ ਦੋ। ਸ਼ੀਸ਼ਾ ਨਾ ਟੁੱਟ ਜਾਏ ਕਿਤੇ।
ਇਹ ਆਈਓ
ਹੋਰ ਗਰਮ ਬਹੁਤ ਆ।
ਐਂ ਟੁੱਟਦਾ ਇੰਨੀ ਚੀਜ਼ ਨਾਲ।
ਸਾਰੇ ਕਹਿੰਦੇ ਨੇ।
ਟਫਨ ਗਲਾਸ ਹੈ।
ਠੰਡੇ ਸ਼ੀਸ਼ੇ ਤੇ, ਜੰਮੇ ਸ਼ੀਸ਼ੇ ਤੇ ਗਰਮ ਨਹੀਂ, ਗਰਮ ਸ਼ੀਸ਼ੇ ਤੇ ਨਾ ਠੰਡਾ ਪਾਣੀ ਪਾ ਲਓ ਜਮੀ,
ਹੈਂ,
ਅੱਛਾ, ਫਿਰ ਕੀ ਹੋਗਾ?
ਫਿਰ ਦੇਖੋ ਪੂਰਾ ਸ਼ੀਸ਼ੇ ਟੁੱਟ ਜਾਊਗਾ।
ਅੱਛਾ, ਇਹ ਤੁਹਾਨੂੰ ਕਿਹਨੇ ਦੱਸਿਆ?
ਨਵੀਆਂ ਗੱਲਾਂ ਸਿੱਖ ਕੇ ਆਉਂਦਾ।
ਬੱਚਾ ਹੈ ਛੋਟਾ ਜਿਹਾ ਯਾਰ ਇਹ।
ਜਾਂਦੇ ਜਾਂਦੇ ਦਮਨ ਹੋਰੀ ਕਹਿੰਦੇ ਕਿ ਅਸੀਂ ਲਾਹ ਲੈ ਲਈਏ, ਫੋਨ ਚਲਾ ਕੇ ਦੇਖ ਲਈਏ ਕਿ ਕੀ ਹੈ ਫੋਨ 'ਚ। ਹੈਂ।
ਫਿਰ ਤੇ 4-5 ਘੰਟੇ ਲਈ ਇਹ ਯੂਜ਼ ਨਹੀਂ ਕਰ ਪਾਉਣਗੇ ਉੱਥੇ।
ਤੇ ਕੱਲ ਵਾਲੇ ਵਲੌਗ 'ਚ ਤੁਸੀਂ ਦੇਖਿਆ ਕਿ ਸਿਮਰਨ ਦਾ ਹੈਗਾ ਸੀ ਬਰਥਡੇ 18 ਤਰੀਕ ਦਾ, ਤੇ ਅਸੀਂ ਪਰ ਸੈਲੀਬ੍ਰੇਟ ਨਹੀਂ ਕੀਤਾ ਹੈਗਾ ਕੁਛ ਵੀ ਵਿਚਾਰੀ ਨੇ, ਪਰ ਉਹਨੇ ਉੱਥੇ ਕਰ ਲਿਆ। ਉਹਨੂੰ ਮੈਂ ਕਿਹਾ ਸੀ ਵਲੌਗ ਬਣਾਈ, ਉਹਨੇ ਬਣਾਇਆ ਕਿ ਨਹੀਂ ਬਣਾਇਆ, ਹਜੇ ਤੱਕ ਸਾਡੀ ਗੱਲ ਨਹੀਂ ਹੋਈ ਉਦੋਂ ਬਾਅਦ, ਕਿਉਂਕਿ ਜਦੋਂ ਸਾਡੇ 18 ਸੀ ਤੇ ਉਹਦੇ 17 ਸੀ। ਤੇ ਉੱਧਰ ਕਹਿ ਰਹੀ ਸੀ ਮੰਮਾ ਮੈਂ ਜਾਵਾਂਗੀ ਆਪਣੀ ਫਰੈਂਡ ਨਾਲ ਬਾਹਰ। ਤੇ ਦੇਖਦੇ ਹਾਂ ਵਲੌਗ ਬਣਾਇਆ ਕਿ ਨਹੀਂ ਬਣਾਇਆ। ਜੇ ਬਣਾਇਆ ਸਿਮਰਨ ਨੇ ਤਾਂ ਵੀਡੀਓ 'ਚ ਜ਼ਰੂਰ ਸ਼ੇਅਰ ਕਰਾਂਗੇ, ਠੀਕ ਹੈ ਜੀ। ਤੇ ਬਾਕੀ ਦੇਖਦੇ ਹਾਂ, ਅੱਜ ਸਾਡੇ ਡਾਊਨ ਸੀਲਿੰਗ ਵਾਲੇ ਆਉਣੇ ਨੇ, ਅਵਤਾਰ ਨੂੰ ਟਾਈਮ ਦਿੱਤਾ ਹੋਇਆ ਉਹਨਾਂ ਨੇ ਕਿ ਅੱਜ ਡਾਊਨ ਸੀਲਿੰਗ ਵਾਲੇ ਆਉਣਗੇ। ਕੱਲ੍ਹ ਤੁਸੀਂ ਕੱਲ੍ਹ ਵਾਲੇ ਵਲੌਗ 'ਚ ਦੇਖਿਆ ਕਿ ਭਰਤ ਪੁਰਤ ਜਿਹੜੀ ਹੈ ਪੈ ਚੁੱਕੀ ਹੈ ਸਾਰੀ, ਜਿਹੜੀ ਬਾਹਰ ਵਿਹੜੇ 'ਚ ਸੀ। ਹੁਣ ਸਾਡਾ ਰਹਿ ਗਿਆ ਮੇਨ ਆਪਣੀਆਂ ਕੰਧਾਂ ਹੋਣੀਆਂ ਬਾਹਰਲੀਆਂ ਤੇ ਗੇਟ ਲੱਗਣਾ, ਅੰਦਰ ਸਾਰਾ ਕੰਪਲੀਟ ਹੈ, ਪ੍ਰੋਪਰ ਕੰਪਲੀਟ ਹੈ। ਤੇ ਬਾਕੀ ਜਿਵੇਂ ਵੀ ਬਣੇਗਾ ਜੋ ਤੁਹਾਨੂੰ ਦੱਸੀ ਜਾਵਾਂਗੇ ਵਲੌਗਾਂ ਦੇ ਵਿੱਚ। ਆ ਜਾਓ ਪੁੱਤਰੀ, ਆ ਜਾਓ। ਤੇ ਦਿਨ ਬਹੁਤ ਥੋੜ੍ਹੇ ਰਹਿ ਗਏ ਨੇ, ਬਾਕੀ ਹੁਣ ਹੌਲੀ ਹੌਲੀ ਆਪਾਂ ਨੇ ਦੀਵਾਲੀ ਦੀਆਂ ਸਫਾਈਆਂ ਵੀ ਕਰਨੀਆਂ। ਵੈਸੇ ਤਾਂ ਮੈਂ ਇੱਕ ਇੱਕ ਰੂਮ ਦੀ ਸਫਾਈ ਕਰੀ ਜਾ ਰਿਹਾ ਕਿ ਥੋੜ੍ਹਾ ਕੰਮ ਘੱਟ ਹੋ ਜਾਏਗਾ। ਤੇ ਇੱਧਰ ਮਿਲੋ ਸਾਡੇ ਫਤਿਹ ਨੂੰ। ਫਤਿਹ, ਗੁੱਡ ਮਾਰਨਿੰਗ।
Good morning.
ਇੰਨੀ ਜ਼ੋਰ ਦੀ ਗੁੱਡ ਮਾਰਨਿੰਗ ਐਵੇਂ ਬੋਲਣਾ।
Good morning.
ਫਤਿਹ ਦਾ ਪਟਕਾ ਨਾ ਮੈਂ ਬੰਨਿਆ ਤੇ ਥੋੜ੍ਹਾ ਜਿਹਾ ਪਟਕਾ ਵਿਚਾਰੇ ਦਾ ਨਾ ਉਹ ਮੈਨੂੰ ਚੰਗੀ ਤਰ੍ਹਾਂ ਬੰਨਣਾ ਨਹੀਂ ਆਉਂਦਾ ਤੇ ਪਟਕਾ ਹੋਰ ਹੀ ਤਰ੍ਹਾਂ ਦਾ ਹੋ ਗਿਆ। ਆਹ ਲਿਫਾਫਾ ਬੁਟੀਕ 'ਚ ਪਹੁੰਚਾਓ। ਗਰਮ ਬੜੀ ਹੈ ਚਾਹ ਯਾਰ। ਚਲੋ ਜੀ, ਚਾਹ ਪੀ ਲਓ ਤੁਸੀਂ ਵੀ, ਆਪਾਂ ਵੀ ਪੀ ਲਈਏ ਚਾਹ, ਇੰਜੋਏ ਕਰੀਏ। ਸਵੇਰੇ ਸਵੇਰੇ ਚਾਹ ਦਾ ਬੜਾ ਲਾਲਚ ਹੁੰਦਾ। ਲਓ ਜੀ, ਆਪਾਂ ਕੋਰੀਅਰ ਸਾਰੇ ਕੱਢ ਕੇ ਅਵਤਾਰ ਨੂੰ ਦੇਤੇ, ਅਵਤਾਰ ਚੱਲੇ ਨੇ ਆਫਿਸ। ਤੇ ਮੇਰੀ ਅਵਤਾਰ ਨਾਲ ਜਾਂਦੇ ਜਾਂਦੇ ਲੜਾਈ ਹੋ ਗਈ। ਮੈਂ ਕਿਹਾ ਤੁਸੀਂ ਅੱਜ ਛੇਤੀ ਕਿਉਂ ਚੱਲੇ? ਕਹਿੰਦੇ ਹੁਣ ਮੈਨੂੰ ਛੇਤੀ ਜਾਣ ਦਿਆ ਕਰ। ਇੱਧਰ ਆਪਣੇ ਅੰਕਲ ਆ ਗਏ ਨੇ, ਹਾਕਮ ਅੰਕਲ, ਤੁਸੀਂ ਪਿਛਲੇ ਵਲੋਗਾਂ 'ਚ ਦੇਖਿਆ ਸੀ। ਭਰਤ ਪੈ ਚੁੱਕੀ ਕੱਲ੍ਹ ਦੀ। ਚਲੋ ਜਾਓ, ਠੀਕ ਆ, Okay, thank you.
ਚਲੋ ਠੀਕ ਹੈ ਬਾਈ, thank you.
ਕਾਹਦਾ
ਤੁਸੀਂ ਮੈਨੂੰ ਰੋਟੀ ਪਾਣੀ ਤਿਆਰ ਕਰਕੇ ਸਾਰਾ ਕੁਝ ਕਰਕੇ ਭੇਜ ਰਹੇ ਹੋ।
ਲੜਾਈ ਲੜਾਈ ਕਰਨ? ਆਏ ਹਾਏ ਹਾਏ,
ਚਲੋ ਓਕੇ, ਬਾਏ ਬਾਏ।
ਚਲੋ ਠੀਕ ਆ, Bye bye. ਲਓ ਜੀ, ਅੰਕਲ ਨੇ ਸਾਰੀ ਭਰਤ ਸਵਾਰੀ ਕਰਤੀ ਹੈ ਤੇ ਹੁਣ ਆਪਾਂ ਬਹਿਣਾ ਬੁਟੀਕ 'ਚ। ਆਪਾਂ ਵੀ ਘਰ ਦੇ ਸਾਰੇ ਕੰਮ ਨਿਬੇੜ ਆਏ ਆ ਤੇ ਬੁਟੀਕ ਦੀ ਸੈਟਿੰਗ ਕੱਲ੍ਹ ਕਰਤੀ ਸੀ, ਐਵੇਂ ਤੁਸੀਂ ਦੇਖਿਆ ਸੀ। ਇੱਧਰ ਆਪਾਂ ਕੋਰੀਅਰ ਕੱਢਤੇ ਸਾਰੇ, ਕੁਛ ਕੋਰੀਅਰ ਸਾਡੇ ਜਾਣੇ ਨੇ ਜੁਐਲਰੀ ਦੇ, ਉਹ ਹੁਣ ਪੈਕ ਕਰਾਂਗੇ ਹੌਲੀ ਹੌਲੀ। ਪਏ ਹੋਏ ਨੇ ਜਿਹੜੇ ਅਰਜੈਂਟ ਸੀ ਉਹ ਕੱਢਤੇ ਆਪਾਂ ਨੇ। ਚਲੋ ਜੀ, ਇੱਧਰ ਆਪਣੇ ਸਾਰੇ ਭਰਤ ਪੈ ਗਈ, ਬਰਾਬਰ ਕਰਤਾ ਤੇ ਕੱਲ੍ਹ ਨੂੰ ਇੱਧਰ ਕਰਨਗੇ ਕੰਧ। ਆਹ ਜਿਹੜੀਆਂ ਨੀਹਾਂ ਭਰੀਆਂ ਸੀ ਉਹ ਸਾਰੀਆਂ ਖਾਲੀ ਕਰਤੀਆਂ ਇਹਨਾਂ ਨੇ, ਹੁਣ ਹੌਲੀ ਹੌਲੀ ਉਹ ਕਰਨਗੇ। ਤੇ ਆਹ ਸਾਡਾ ਏਸੀ ਦਾ ਪਾਣੀ ਬੁਟੀਕ ਵਾਲਾ ਇੱਧਰ ਆ ਰਿਹਾ, ਇਹਦਾ ਵੀ ਸੈੱਟ ਕਰਨਾ ਆਪਾਂ ਨੇ। ਹਾਂਜੀ, ਆ ਰਹੀ ਹਾਂ ਮੈਂ, ਆ ਰਹੀ ਹਾਂ, ਆ ਰਹੀ ਹਾਂ, ਆ ਰਹੀ ਹਾਂ, ਆ ਰਹੀ ਹਾਂ।
ਆਇਓ, ਕੀ ਜਾਂਦੇ ਨਾ, ਇੱਧਰ ਆਇਓ।
ਤੇ ਪਹਿਲਾਂ ਮਿਸਤਰੀਆਂ ਨੂੰ ਚਾਹ ਦੇ ਲਈਏ, ਇੱਕ ਪਾਸੇ ਮੈਂ ਬੱਚਿਆਂ ਲਈ ਚੌਲ ਬਣਾ ਰਹੀ ਹਾਂ ਕਿਉਂਕਿ ਬੱਚੇ ਕਹਿੰਦੇ ਚੌਲ ਖਾਣੇ ਨੇ।
ਉਹ ਮੰਮਾ ਆ ਗੱਡੀ ਲੈ।
ਦਾਲ ਬਣਾਈ ਸੀ ਤੇ ਕਹਿੰਦੇ ਚੌਲ ਖਾਣੇ। ਕੀ ਲੱਭ ਰਿਹਾ ਇੱਥੋਂ ਹੈ?
ਕਿ 10 ਰੁਪਏ ਖੁੱਲੇ ਦੇ ਉੱਥੋਂ ਮੇਰੇ ਪਰਸ 'ਚ ਦੇ। ਉਹ ਰੀਲ ਮੰਗਾਣੀ ਹੋਣੀ ਆ, ਦੇ ਮੇਰੇ ਪੁੱਤ।
ਮੈਂ ਲਿਆਉਂਗਾ ਜੀ।
ਨਹੀਂ ਨਹੀਂ, ਉਹ ਦੇ ਦੇ। ਤੇ ਚਲੋ ਜੀ, ਪਹਿਲਾਂ ਮੈਂ ਚਾਹ ਬਣਾ ਲਾਂ ਮਿਸਤਰੀਆਂ ਦੀ, ਕਿਉਂਕਿ ਸਾਡੇ ਡਾਊਨ ਸੀਲਿੰਗ ਵਾਲੇ ਆ ਚੁੱਕੇ ਨੇ ਤੇ ਉਹ ਮੰਗਦੇ ਪਏ ਨੇ ਚਾਹ। ਤੇ ਇੱਕ ਪਾਸੇ ਰੱਖੇ ਨੇ ਮੈਂ ਬੱਚਿਆਂ ਲਈ ਚੌਲ। ਹਾਂਜੀ, ਕੀ ਹੋ ਗਿਆ?
ਕੱਚੀ ਨਾ ਖਾ, ਮੇਰੇ ਦੋਸਤ ਦੇਖ ਰਹੇ ਨੇ ਮੇਰੀ ਵੀਡੀਓ।
ਦੋਸਤ ਵੇਖ, ਫਿਰ ਕੀ ਹੋ ਗਿਆ? ਫਿਰ ਕੀ ਹੋ ਗਿਆ? ਆਪਣੇ ਬੈਗ ਚੱਕੋ, ਬੈਗ ਅੰਦਰ ਰੱਖੋ।
ਮੈਂ ਪਤਾ ਨਹੀਂ ਕਿੱਥੇ ਪਿਆ।
ਮੇਰਾ ਪਰਸ ਅਲਮਾਰੀ 'ਚ ਪਿਆ, ਅਲਮਾਰੀ 'ਚ ਪਰਸ ਪਿਆ।
ਆ ਪਿਆ। ਮੈਨੂੰ ਘੈਂਟ ਜੀ ਬਣਾ ਦਿਓ ਮੈਨੂੰ।
ਘੈਂਟ ਬਣਾ ਦੇਣੀ ਆ, ਫਿਰ ਚੌਲ ਨਹੀਂ ਖਾਣੇ ਪਹਿਲਾਂ?
ਚੌਲ ਵੀ ਖਾਣਾ, ਪਹਿਲਾਂ ਬਣਾ ਲਓ।
ਠੀਕ ਹੈ। ਦਮਨ, ਆ ਜਾਓ ਪੁੱਤ, ਤੁਹਾਡੀ ਡਿਊਟੀ ਸ਼ੁਰੂ ਹੈ। ਦਮਨ ਕਿੱਥੇ ਹੈ? ਚਲੋ ਜੀ, ਇੱਧਰ ਆਪਾਂ ਪਰਦੇ ਪੁਰਦੇ ਸਾਰੇ ਧੋਤੇ ਨੇ। ਉਹ ਜਦੋਂ ਮੀਂਹ ਪਿਆ ਨਾ, ਸਾਰੇ ਦੇਖੋ ਕੰਧ 'ਚੋਂ ਪਾਣੀ ਸਲਾਬ ਆ ਗਈ, ਸਾਰੇ ਖਰਾਬ ਹੋ ਗਈ ਹੈ। ਹੁਣ ਦੁਬਾਰਾ ਪੇਂਟ ਕਰਾਉਣਾ ਪੈਣਾ ਉੱਥੇ।
ਕੁੜੀ ਤੇ ਮੇਰੇ ਨਹੀਂ ਪਏ ਬਾਈ।
ਕੀ ਹੋ ਗਿਆ? ਦਮਨ, ਦਮਨ ਕਿੱਥੇ ਹੈ? ਬਾਹਰ ਹੈ। ਅੱਛਾ, ਦਮਨ ਨੂੰ ਬੁਲਾ ਦਿਓ। ਹਾਏ ਹਾਏ, ਮੈਂ ਅੱਜ ਅਮਨ ਦਾ ਸੂਟ ਪਾਇਆ, ਮੈਂ ਤੁਹਾਨੂੰ ਦਿਖਾਨੀ ਆ। ਤੇ ਇਹਦਾ ਮੈਨੂੰ ਪਲਾਜੋ ਤਾਂ ਉੱਚਾ ਹੈ, ਸ਼ਰਟ ਮੈਨੂੰ ਸਹੀ ਆਈ ਆ।
ਮੈਂ ਸਭ ਤੋਂ ਤੇਰੀ ਕਿੱਥੇ ਆ?
ਮੇਰਾ ਸੂਟ ਦਿਖਾਇਓ, ਮੈਂ ਦੇਣੀ ਆ।
ਆ ਦੇਖਦਾ ਤਾਂ ਪਿਆ।
ਮੇਰਾ ਸੂਟ ਦਿਖਾ ਦਿਓ ਸਾਰਾ।
ਹੈ ਨਹੀਂ ਪੈਸੇ।
ਮੈਂ ਕੈਮਰੇ ਅੱਗੇ ਹੱਥ ਅਮਨ ਦਾ ਸੂਟ ਪਾਇਆ, ਪਲਾਜੋ ਉੱਚਾ ਬਸ ਥੋੜਾ ਜਿਹਾ, ਪਰ ਇੰਨਾ ਮਾੜਾ ਨਹੀਂ ਲੱਗਦਾ। ਅਮਨ ਦਾ ਕੋਟੀ ਹਜੇ ਮੈਨੂੰ ਬਹੁਤ ਲੂਜ਼ ਆ ਇਹ, ਮੈਂ ਪਤਲੀ ਆ ਅਮਨ ਨਾਲੋਂ।
ਸੋਹਣਾ ਲੱਗ ਰਿਹਾ।
ਕੀ ਕਰਨਾ ਤੇਲ ਗੋਡੇ ਤੇ? ਮੇਰੇ ਕੱਲ ਦੀ ਸੱਟ। ਚਲ ਆ ਜਾ। ਮੇਰੇ ਦਮੂ ਕਿੱਥੇ ਗਈ ਹੈ? ਠੀਕ ਆ।
ਦਮਨ ਪਤਾ ਨਹੀਂ ਬਾਹਰ ਗਈ ਹੈ ਕਹਿੰਦੀ।
ਪਹਿਲਾਂ ਮੈਂ ਮਿਸਤਰੀਆਂ ਦੇ ਦੋ ਕੱਪ ਚਾਹ ਬਣਾ ਲਾਂ, ਤੈਨੂੰ ਕੌਫੀ ਬਣਾ ਲਾਂ, ਠੀਕ ਹੈ? ਬਸ ਇੱਧਰ ਆਪਣੇ ਚੌਲ ਬਣ ਚੱਲੇ ਨੇ। ਬਸ ਦਾਲ ਮੈਂ ਸਵੇਰੇ ਹੀ ਬਣਾਤੀ ਸੀ ਅੱਜ, ਮੈਂ ਕਿਹਾ ਕਿਉਂਕਿ ਮਿਸਤਰੀ ਆਉਣੇ ਨੇ, ਫਿਰ ਮੈਨੂੰ ਟਾਈਮ ਨਹੀਂ ਲੱਗਣਾ।
ਚੌਲ ਥੋੜੀ ਰੱਖਣੇ ਸੀਗੇ ਆਪਾਂ ਤਾਂ।
ਬਸ ਤੁਸੀਂ ਉਹ ਤਿੰਨ ਚਾਰ ਜਾਣੇ ਤੇ ਕੋਈ ਹੋਰ ਵੀ ਖਾ ਲੈਂਦਾ, ਬੁਰਕੀ ਮੰਗ ਲਏ ਤੇ ਫਿਰ ਕਵਾਂਗੇ ਚੌਲ ਮੁੱਕ ਗਏ ਨੇ। ਹੈਂ?
ਮੈਨੂੰ ਦੇ ਦੇ, ਮੈਨੂੰ ਦੇ ਦੇ।